ਤਾਂ ਸਮੁੰਦਰ ਦਾ ਪਾਣੀ ਵੇਖੋ ਕਿਵੇਂ ਨਾਲ ਵੱਜਦਾ, ਕਿਲੇ ਦੇ ਨਾਲ ਕਿਵੇਂ ਖਹਿੰਦਾ। ਤੇ ਵਿਦੇਸ਼ੀ ਹਮਲਾਵਰ ਜਦੋਂ ਵੀ ਭਾਰਤ ਤੇ ਹਮਲਾ ਕਰਦੇ ਸੀ ਤੇ ਜ਼ਿਆਦਾਤਰ ਇਹ ਸਮੁੰਦਰ ਅਰਬੀਅਨ ਸਾਗਰ ਤੋਂ ਹੋ ਕੇ ਹੀ ਆਉਂਦੇ ਸੀ। ਲਗਭਗ ਅੜਤਾਲੀ ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ ਤੇ ਇਸ ਕਿਲ੍ਹੇ ਦੇ ਵਿੱਚ ਕਈ ਗੁਫਾਵਾਂ ਜਿਹੜੀਆਂ ਨਿਕਲ ਕੇ ਸਿੱਧੀਆਂ ਇਹ ਸ਼ਹਿਰ ਨੂੰ ਜਾਂਦੀਆਂ। ਲਗਭਗ ਜੇ ਕਹਿ ਲਈਏ ਇੱਕ ਡੇਢ ਕਿਲੋਮੀਟਰ ਇਹ ਸਮੁੰਦਰ ਦੇ ਵਿੱਚ ਹੀ ਆ ਜਿਹੜੀ ਆ ਸੁਰੰਗ ਬਣੀ ਹੋਈ ਹੈ। ਅੱਜ ਤੱਕ ਉਹ ਸੁਰੰਗ ਦੇ ਵਿੱਚ ਇਸ ਟਾਈਮ ਪਾਣੀ ਪਾਣੀ ਖੜਿਆ ਆ। ਟਾਈਮ ਤਕਰੀਬਨ ਬਾਰਾਂ ਵੱਜ ਚੱਲੇ ਆ। ਹੁਣ ਆਪਾਂ ਚੱਲੇ ਆ Sindhu Durg Fort, ਜਿਹੜਾ ਛਤਰਪਤੀ ਸ਼ਿਵਾਜੀ ਮਹਾਰਾਜ ਜੀ ਨੇ ਕਿਲ੍ਹਾ ਬਣਵਾਇਆ ਸੀ ਸਮੁੰਦਰ ਦੇ ਵਿੱਚ। ਤੇ ਇੱਧਰ ਆਪਣਾ ਸਾਈਕਲ ਰੈਡੀ ਆ, ਦੂਜਾ ਸਮਾਨ ਆਪਾਂ ਇੱਥੇ ਸਾਹਮਣੇ ਰੱਖਤਾ ਤੇ ਇਸੇ ਘਰ ਦੇ ਵਿੱਚ ਆਪਾਂ ਰੁਕੇ ਹੋਏ ਆ ਤੇ ਇਹਨਾਂ ਨੇ ਆਪਣੀ ਬਹੁਤ ਮਦਦ ਕੀਤੀ ਹੈ। ਆ ਰਹੇ ਆ Sindhu Durg Killa ਵੇਖਣ ਵਾਸਤੇ। ਆਹ ਚੌਂਕ ਤੋਂ ਸੱਜੇ ਨੂੰ ਹੋ ਜਾਣਾ ਤੇ ਅੱਗੇ ਬੀਚ ਆਏਗੀ ਤੇ ਬੀਚ ਤੋਂ ਅੱਗੇ ਜਿਹੜਾ ਕਿਲ੍ਹਾ। ਰਾਤ ਵੀ ਆਪਾਂ ਇੱਧਰਲੇ ਸਾਈਡ ਤੇ ਹੀ ਆਏ ਸੀਗੇ ਤੇ ਇੱਧਰਲੇ ਬੰਨੇ ਆਪਾਂ ਨੂੰ ਫਿਰ ਇੱਥੇ ਕੋਈ ਰਿਹਾਇਸ਼ ਨਹੀਂ ਹੈਗੀ ਰਾਤ ਨੂੰ, ਇਸ ਕਰਕੇ ਆਪਾਂ ਚਲੇ ਗਏ ਵਾਪਸ। ਸਾਈਕਲ ਆਪਾਂ ਉਹਦੇ ਨਾਲ ਲੌਕ ਕਰਤਾ। ਇੱਥੇ ਖੜ ਕੇ ਆਪਾਂ ਨੂੰ ਟਿਕਟ ਮਿਲੇਗੀ ਤੇ ਲਾਈਨ ਲੰਬੀ ਲੱਗਦੀ ਪਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇੱਧਰਲੇ ਬੰਨੇ ਆਪਾਂ ਨੂੰ ਫਿਰ ਵੇਟਿੰਗ ਦੇ ਵਿੱਚ ਜਾਣਾ ਪਊਗਾ ਤੇ ਫਿਰ ਆਪਣੀ ਵਾਰੀ ਆਊਗੀ। ਮਸਾਂ ਹੀ ਵਾਰੀ ਆਉਣ ਲੱਗੀ ਆ। ਕਾਫੀ ਟਾਈਮ, ਤਕਰੀਬਨ ਵੀਹ ਮਿੰਟ ਹੋ ਗਏ ਆਪਾਂ ਲਾਈਨ 'ਤੇ ਖੜ੍ਹਿਆਂ ਨੂੰ। ਰਸ਼ ਸੀਗਾ। ਸੌ ਰੁਪਏ ਦੀ ਟਿਕਟ ਮਿਲੀ ਹੈ। ਟਿਕਟ ਲੈਣ ਵਾਸਤੇ ਲਾਈਨ ਲੱਗੀ ਸੀ ਉਧਰ ਤੇ ਹੁਣ ਸਫ਼ਰ ਕਰਨ ਵਾਸਤੇ ਐਡੀ ਵੱਡੀ ਲਾਈਨ ਲੱਗੀ। ਉਹ ਦਿੱਕਤ, ਬਹੁਤ ਲੰਬੀ ਲਾਈਨ ਲੱਗੀ ਸੀ, ਪਤਾ ਨਹੀਂ ਆਪਣੇ ਕਰਮਾਂ ਦੇ ਵਿੱਚ ਕੀ ਲਿਖਿਆ। ਕਹਿੰਦੇ ਚਲੋ ਦੋ ਤਿੰਨ ਜਣਿਆਂ ਨੂੰ ਆਵਾਜ਼ ਮਾਰੀ, ਦੋ ਹੈਗੀਆਂ ਸੀ ਨਾਲ ਟਿਕਟਾਂ, ਤੀਜਾ ਆਪਾਂ ਨੂੰ ਐਡਵਾਂਸ ਹੀ ਮਿਲ ਗਿਆ, ਨਹੀਂ ਤੇ ਇੱਕ ਘੰਟਾ ਲਾਈਨ ਦੇ ਵਿੱਚ ਲੱਗਣਾ ਪੈਣਾ ਸੀ। Sindhu Durg Fort ਤਕਰੀਬਨ ਕਿਲੋ ਡੇਢ ਕਿਲੋਮੀਟਰ ਅੱਗੇ ਲੰਬਾ ਤੇ ਸਕੂਬਾ ਡਰਾਈਵ ਕਰਾਉਂਦੇ। ਸਕੂਬਾ ਬੋਲਦੇ, ਸਕੂਬਾ ਕਰਾਤੇ ਨਾ ਇੱਥੇ ਸਕੂਬਾ ਕਿਸ਼ਤੀ। ਇਹ ਵੀ ਸਾਰੇ ਆਏ ਹੋਏ ਫੋਰਟ ਵੇਖਣ ਵਾਸਤੇ ਤੇ ਹੁਣ ਆਪਣੀ ਬੋਟ ਵੀ ਇੱਥੇ ਕਿਨਾਰੇ ਤੇ ਲੱਗੇਗੀ। ਉਸ ਤੋਂ ਬਾਅਦ 'ਚ Sidu Durg Fort ਕਿਲ੍ਹਾ ਵੇਖਾਂਗੇ, ਬਹੁਤ ਹੀ ਇਤਿਹਾਸਕ ਕਿਲ੍ਹਾ ਹੈ। ਲੱਗ ਗਿਆ ਟਿਕਾਣੇ। ਉਤਰੇਂਗੇ ਕੈਸੇ? ਆਪਾਂ ਉਤਰ ਆਏ ਆ। ਹੁਣ ਇਧਰੋਂ ਗੇਟ ਤੇ ਹੋਏਗੀ ਐਂਟਰੀ। ਕਿਲ੍ਹੇ ਦੀ ਐਂਟਰੀ ਦੇ ਦੌਰਾਨ ਸਾਹਮਣੇ ਇੱਕ ਮੰਦਿਰ ਬਣਿਆ ਤੁਹਾਨੂੰ ਨਜ਼ਰ ਆਏਗਾ ਤੇ ਇਹ ਕਿਲ੍ਹੇ ਦੇ ਅੰਦਰਲੇ ਬੰਨੇ ਆਪਾਂ ਜਾ ਰਹੇ ਹਾਂ ਤੇ ਇੱਥੇ ਦੇਖਦੇ ਹਾਂ ਕਿਲ੍ਹੇ ਦੇ ਵਿੱਚ ਕੀ ਕੁਛ ਹੈ। ਇਹ ਜਿਹੜੀਆਂ ਪਹਿਲਾਂ ਦੀਆਂ ਬਣਾਈਆਂ ਹੋਈਆਂ ਤੋਹਫਾ, ਹਮਲਾਵਰਾਂ ਦੇ ਹਮਲਾ ਇਹਨੂੰ ਰੋਕਣ ਵਾਸਤੇ ਤੋਹਫਾ ਇੱਦਾਂ ਦੀਆਂ ਤਿਆਰ ਕੀਤੀਆਂ ਗਈਆਂ ਸੋਲ੍ਹਵੀਂ ਸਦੀ ਦੇ ਵਿੱਚ। ਕਿਲ੍ਹੇ ਦੀਆਂ ਜਿਹੜੀਆਂ ਪਹਿਲਾਂ ਦੀਆਂ, ਜਿਵੇਂ ਇਹਦੀ ਰਹਿਨੁਮਾਈ ਕੀਤੀ, ਇਹਨੂੰ ਸੈਟਿੰਗ ਕੀਤੀ, ਕਿਸ ਤਰ੍ਹਾਂ ਇਹਨੂੰ ਬਣਾਇਆ ਗਿਆ, ਇਹ ਪਹਿਲਾਂ ਦੀਆਂ ਫੋਟੋਆਂ ਹੈਗੀਆਂ।
शिवाजी महाराजांना औरंगजेबने आग्र्याहून पत्र पाठवलं होतं आणि आपला एक सरदार पाठवला होता मिर्झा राजे जयसिंग. ज्यावेळी मिर्झा राजे जयसिंग महाराष्ट्रामध्ये आला होता त्यावेळी पुरंदरचा तह झाला होता आणि पुरंदरच्या तहात शिवाजी महाराजांचे तेवीस किल्ले हे औरंगजेबला मिळाले होते. पण शिवाजी महाराज हिंमत हारले नव्हते त्यावेळी. पण त्याच सोबत औरंगजेब अजून एक चाल खेळतो. शिवाजी महाराजांना
ਭਾਈ ਸੀ ਤੇ ਆਪਾਂ ਇੱਧਰਲੇ ਬੰਨੇ ਪੌੜੀਆਂ ਤੋਂ ਚਾ ਤਾਂ ਚੜ੍ਹ ਕੇ ਇੱਧਰ ਹਾਜ਼ਰ ਹੋਏ ਹਾਂ। ਤੇ ਆਹ ਦੇਖੋ ਸਾਰੇ ਬੰਨੇ ਸਮੁੰਦਰ ਹੈ ਇਹ ਰਸਤੇ ਤਾਂ ਇਹਨਾਂ ਨੇ ਪਹਿਲਾਂ ਦੇ ਬਣਾਏ ਹੋਏ ਆ ਤੇ ਆਹ ਚਾਰੇ ਬੰਨੇ ਚਾਰ ਦੀਵਾਰੀ ਬਹੁਤ ਵੱਡੀ ਕੰਧ ਕੀਤੀ ਗਈ ਹੈ। ਇਹ ਬਾਹਰੀ ਹਮਲਿਆਂ ਤੋਂ ਰੋਕਣ ਵਾਸਤੇ ਇਹ ਕਿਲ੍ਹਾ ਬਣਾਇਆ ਗਿਆ। ਤੇ ਸਾਈਡਾਂ ਤੇ ਵੇਖੋ ਤੁਸੀਂ ਕਿੱਡੀ ਵੱਡੀ ਮਜ਼ਬੂਤ ਦੀਵਾਰ ਕੀਤੀ ਗਈ ਹੈ। ਜਦੋਂ ਕਿ ਇਹਨਾਂ ਨੂੰ ਕੋਈ ਬਾਹਰੀ ਹਮਲਾਵਰ ਤੋਪਾਂ ਦੇ ਨਾਲ ਵੀ ਹਮਲਾ ਕਰਦਾ ਸੀ ਨਾ, ਤੇ ਇਹ ਕਿਲ੍ਹੇ ਨੂੰ ਕੋਈ ਦਿੱਕਤ ਨਹੀਂ ਸੀ ਹੁੰਦੀ। ਤੇ ਇਸ ਜਗ੍ਹਾ ਤੋਂ ਖੜ੍ਹ ਕੇ ਸਾਰਾ ਥੱਲੇ ਤੁਹਾਨੂੰ ਸਮੁੰਦਰ ਨਜ਼ਰ ਆਏਗਾ। ਗਹਿਰਾ ਪਾਣੀ ਹੈ ਸਮੁੰਦਰ ਦਾ। ਤੇ ਇੱਥੇ ਇਹਨਾਂ ਜਗ੍ਹਾ ਤੇ ਖੜ੍ਹ ਕੇ ਅੰਗ ਰੱਖਿਅਕ ਹੁੰਦੇ ਸੀ, ਦੂਰ ਤੋਂ ਇੱਥੋਂ ਖੜ੍ਹ ਕੇ ਵੇਖ ਲੈਂਦੇ ਸੀ ਵੀ ਕਿਸੇ ਬੰਨੇ ਕੋਈ ਹਮਲਾਵਰ ਇੱਧਰਲੇ ਬੰਨੇ ਆ ਤਾਂ ਨਹੀਂ ਰਿਹਾ ਹੈਗਾ। ਮਾਲਵਣ ਦਾ ਇੱਕ ਸ਼ਾਨ ਜੇ ਕਹੀ ਜਾਂਦੇ ਆ, ਮਾਲਵਣ ਸ਼ਹਿਰ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਤੇ ਇਹਦੀ ਸ਼ਾਨ ਇਹ Sindhu Durg Killa ਤਕਰੀਬਨ ਜਿਹੜਾ ਅੜਤਾਲੀ ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਇਸ ਕਿਲ੍ਹੇ ਦੇ ਅੰਦਰ ਵਾਲੀ ਸਾਈਡ ਤੇ ਤੁਸੀਂ ਵੇਖੋ ਵੀ ਕਿਵੇਂ ਆ ਹਰਿਆਲੀ ਹਰੀ ਭਰੀ ਆ ਤੇ ਆ ਖਜੂਰਾਂ ਦੇ ਦਰਖਤ ਨੇ ਤੇ ਆ ਛੋਟੇ ਛੋਟੇ ਹੋਰ ਜੰਗਲ ਬਣਿਆ ਪਿਆ। ਤਾਂ ਸਮੁੰਦਰ ਦਾ ਪਾਣੀ ਵੇਖੋ ਕਿਵੇਂ ਨਾਲ ਵੱਜਦਾ, ਕਿਲ੍ਹੇ ਦੇ ਨਾਲ ਕਿਵੇਂ ਖਹਿੰਦਾ। ਤੇ ਇਹਦੇ ਵਿੱਚ ਉਹ ਜਿਹੜੇ ਆਕਟੋਪਸ ਵੀ ਜਿਹੜੇ ਆਪਾਂ ਸਵੇਰੇ ਵੇਖੇ ਸੀ, ਉਹ ਵੀ ਨਜ਼ਰ ਆਉਂਦੇ ਆ। ਸਮੁੰਦਰ ਬਹੁਤ ਗਹਿਰਾ ਇੱਥੋਂ। ਇਸ ਟਾਈਮ ਆਪਾਂ ਖੜੇ ਹੋਏ ਆ ਮਹਾਰਾਸ਼ਟਰ ਦਾ ਮਾਲਵਣ ਸ਼ਹਿਰ, ਉੱਥੇ ਬਣਿਆ ਹੋਇਆ ਸਿੰਧੂ ਦੁਰਗ ਜਿਹੜਾ ਕਿਲ੍ਹਾ ਹੈ। ਇਹ ਕਿਲ੍ਹਾ ਤਕਰੀਬਨ ਅੜਤਾਲੀ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ। ਇਸ ਕਿਲ੍ਹੇ ਨੂੰ ਪੱਚੀ ਨਵੰਬਰ ਸੋਲਾਂ ਸੌ ਚੌਂਹਠ ਈਸਵੀ ਵਿੱਚ ਸਟਾਰਟ ਕੀਤਾ ਗਿਆ ਬਣਾਉਣ ਵਾਸਤੇ ਤੇ ਸੋਲਾਂ ਸੌ ਸਤਾਹਠ ਦੇ ਵਿੱਚ ਇਹ ਕਿਲ੍ਹਾ ਬਣ ਕੇ ਕੰਪਲੀਟ ਹੋਇਆ। ਇਸ ਕਿਲ੍ਹੇ ਨੂੰ ਬਣਾਉਣ ਦੀ ਗੱਲ ਕਰੀਏ ਤੇ ਇਹ ਵਿਦੇਸ਼ੀ ਹਮਲਾਵਰਾਂ ਤੋਂ ਬਚਣ ਲਈ ਇਸ ਕਿਲ੍ਹੇ ਨੂੰ ਬਣਾਇਆ ਗਿਆ। ਤੇ ਇੱਥੋਂ ਦੇ ਰਹਿਣ ਵਾਲੇ ਕਿਸੇ ਨੇ ਕਿਲ੍ਹੇ ਦਾ ਨਿਰਮਾਣ ਕੀਤਾ ਤੇ ਜਦੋਂ ਕਿਲ੍ਹੇ ਨੂੰ ਬਣਾ ਰਿਹਾ ਸੀ, ਜਿੰਨਾ ਵੀ ਉਹਦਾ ਧਨ, ਉਹਦੀ ਸੰਪਤੀ ਸੀ, ਉਹ ਆਪਣੀ ਸਾਰੀ ਸੰਪਤੀ ਲਗਾ ਕੇ ਇਸ ਕਿਲ੍ਹੇ ਨੂੰ ਬਣਾਉਂਦਾ ਰਿਹਾ। ਤੇ ਆਖਰਕਾਰ ਜਦੋਂ ਉਹਦੇ ਕੋਲ ਸਾਰਾ ਧਨ ਖਤਮ ਹੋ ਗਿਆ ਕਿਲ੍ਹੇ ਨੂੰ ਬਣਾਉਂਦੇ ਹੋਇਆਂ, ਤੇ ਫਿਰ ਉਹਨੇ ਆਸ-ਪਾਸ ਦੇ ਲੋਕਾਂ ਕੋਲੋਂ ਮਦਦ ਮੰਗੀ। ਉਸ ਟਾਈਮ ਮਰਾਠਿਆਂ ਦੀ ਦਿਲ ਦੀ ਧੜਕਣ ਛਤਰਪਤੀ Shivaji Maharaj, ਜਿਨ੍ਹਾਂ ਨੂੰ ਕਿ ਲੋਕ ਆਪਣੇ ਗੁਰੂ ਦੀ ਤਰ੍ਹਾਂ ਪੂਜਦੇ ਨੇ ਇੱਥੋਂ ਦੇ ਲੋਕ, ਤੇ ਉਹਨਾਂ ਨੇ ਦੇਸ਼ ਦੀ ਦੇਸ਼ ਦੇ ਵਾਸਤੇ ਅਨੇਕਾਂ ਲੜਾਈਆਂ ਲੜੀਆਂ। ਤੇ ਵਿਦੇਸ਼ੀ ਹਮਲਾਵਰ ਜਦੋਂ ਵੀ ਭਾਰਤ ਤੇ ਹਮਲਾ ਕਰਦੇ ਸੀ ਤੇ ਜ਼ਿਆਦਾਤਰ ਇਹ ਸਮੁੰਦਰ ਅਰਬੀਅਨ ਸਾਗਰ ਤੋਂ ਹੋ ਕੇ ਹੀ ਆਉਂਦੇ ਸੀ। ਤੇ ਛਤਰਪਤੀ Shivaji Maharaj ਨੇ ਬਾਕੀ ਦਾ ਕਾਰਜ ਜਿਹੜਾ ਹੈ ਉਹ ਇਸ ਕਿਲ੍ਹੇ ਨੂੰ ਬਣਾਉਣ ਵਾਸਤੇ ਕੀਤਾ। ਇਸ ਕਿਲ੍ਹੇ ਦੇ ਲਗਭਗ ਅੜਤਾਲੀ ਕਿੱਲਿਆਂ ਦੇ ਵਿੱਚ ਇਹ ਕਿਲ੍ਹਾ ਬਣਿਆ ਹੋਇਆ ਤੇ ਇਸ ਕਿਲ੍ਹੇ ਦੇ ਵਿੱਚ ਕਈ ਗੁਫਾਵਾਂ ਜਿਹੜੀਆਂ ਨਿਕਲ ਕੇ ਸਿੱਧੀਆਂ ਇਹ ਸ਼ਹਿਰ ਨੂੰ ਜਾਂਦੀਆਂ। ਲਗਭਗ ਜੇ ਕਹਿ ਲਈਏ ਇੱਕ ਡੇਢ ਕਿਲੋਮੀਟਰ ਇਹ ਸਮੁੰਦਰ ਦੇ ਵਿੱਚ ਹੀ ਆ ਜਿਹੜੀ ਆ ਸੁਰੰਗ ਬਣੀ ਹੋਈ ਹੈ। ਅੱਜ ਤੱਕ ਉਹ ਸੁਰੰਗ ਦੇ ਵਿੱਚ ਇਸ ਟਾਈਮ ਪਾਣੀ ਪਾਣੀ ਖੜਿਆ ਆ ਤੇ ਸੁਰੰਗ ਦੇ ਵਿੱਚ ਕੋਈ ਜਾ ਨਹੀਂ ਪਾਉਂਦਾ। ਹੁਣ ਪਹਿਲਾਂ ਦੀਆਂ ਜਿਹੜੀਆਂ ਲੜਾਈਆਂ ਲੜੀਆਂ ਜਾਂਦੀਆਂ ਸੀ, ਉਹ ਲੜਾਈਆਂ ਸਮੁੰਦਰੀ ਹਮਲਿਆਂ ਦੇ, ਸਮੁੰਦਰ ਦੇ ਵਿੱਚ ਦੀ ਹਮਲੇ ਕੀਤੇ ਜਾਂਦੇ ਆ। ਅੱਜ ਕੱਲ੍ਹ ਤਾਂ ਜਿਵੇਂ ਹਵਾਈ ਹਮਲੇ ਹੋ ਜਾਂਦੇ ਆ।
ਉਦੋਂ ਜਿਹੜੇ ਵਿਦੇਸ਼ੀ ਆਉਂਦੇ, ਜਿਵੇਂ ਭਾਰਤ ਦੇ ਵਿੱਚ ਪੁਰਤਗਾਲੀ ਆਏ ਗੋਆ ਦੇ ਵਿੱਚ, ਇਸੇ ਤਰ੍ਹਾਂ ਜਿਹੜੇ ਯਮਨ ਤੋਂ ਆਉਂਦੇ ਸੀ ਜਾਂ ਤੁਰਕਿਸ਼ ਆਉਂਦੇ ਸੀ, ਤੇ ਇਸੇ ਸਮੁੰਦਰ ਦੇ ਵਿੱਚੋਂ ਹੁੰਦੇ ਹੋਏ ਆਉਂਦੇ ਸੀ। ਤੇ ਪਹਿਲਾਂ ਮਹਾਰਾਜਿਆਂ ਦੀ, ਰਾਜਿਆਂ ਮਹਾਰਾਜਿਆਂ ਦੀ ਸੂਝ ਬੂਝ ਐਡੀ ਵੱ ਇੰਨੀ ਵੱਡੀ ਦ੍ਰਿਸ਼ਟੀ ਨਾਲ ਦੇਖਦੇ ਸੀ ਕਿ ਵੀ ਜਦੋਂ ਕਰ ਹਮਲਾਵਰ ਸਮੁੰਦਰ ਦੇ ਵਿੱਚ ਦੀ ਆਵੇਗਾ ਤੇ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇਗਾ। ਫਿਰ ਇਸੇ ਤਰ੍ਹਾਂ ਦੇ ਕਿਲੇ ਜਿਹੜੇ ਉਹ ਬਣਾਏ ਗਏ। ਜੇ ਇਸ ਕਿਲੇ ਦੀ ਗੱਲ ਕਰੀਏ ਤੇ ਇਹ ਕਿਲਾ ਤਕਰੀਬਨ ਤਿੰਨ ਕਿਲੋਮੀਟਰ ਲੰਬੇ ਏਰੀਏ ਦੇ ਵਿੱਚ ਫੈਲਿਆ ਆ ਤੇ ਸਾਰੀਆਂ ਕਿਲੇ ਦੇ ਆਸ-ਪਾਸ ਜਿਹੜੇ ਜਿੰਨੇ ਵੀ ਇਹ ਚਾਰ ਦੀਵਾਰੀ ਕੀਤੀ ਹੋਈ ਹੈ ਤੇ ਥੱਲੇ ਰਸਤਾ ਬਣਿਆ ਆ, ਉਸ ਤੋਂ ਹੇਠਾਂ ਜਿਵੇਂ ਆਮ ਜਿਹੜੇ ਲੋਕ ਰਹਿੰਦੇ ਹੋਣਗੇ। ਤੁਸੀਂ ਕੋਈ ਵੀ ਬਾਲੀਵੁੱਡ ਫਿਲਮਾਂ ਵੇਖਦੇ ਹੋ, ਪੁਰਾਣੀਆਂ ਜਿਹੜੀਆਂ ਕੋਈ ਫਿਲਮਾਂ ਦੇਖੋਗੇ, ਉਹਨਾਂ ਵਿੱਚ ਜਦੋਂ ਰਾਜਿਆਂ ਮਹਾਰਾਜਿਆਂ ਦੀਆਂ ਜੰਗਾਂ ਵਿਖਾਈਆਂ ਜਾਂਦੀਆਂ ਸੀ ਤੇ ਉਹ ਕਿਲਿਆਂ ਦੇ ਵਿੱਚ ਦਿਖਾਈਆਂ ਜਾਂਦੀਆਂ ਸੀ ਵੀ ਕਿਲਿਆਂ ਦੇ ਵਿੱਚ ਕਿਵੇਂ ਜੰਗਬੰਦੀ ਕੀਤੀ ਜਾਂਦੀ ਹੈ ਤੇ ਕਿਵੇਂ ਲੜਾਈਆਂ ਕੀਤੀਆਂ ਜਾਂਦੀਆਂ ਹੈ। ਇਸ ਕਿਲੇ ਦੇ ਉੱਪਰ ਅੰਗਰੇਜ਼ਾਂ ਦਾ ਵੀ ਕਬਜ਼ਾ ਹੋਇਆ ਤੇ ਉਸ ਤੋਂ ਬਾਅਦ 'ਚ ਇਸ ਕਿਲੇ ਦਾ ਨਾਮ ਬਦਲਿਆ ਗਿਆ। ਇਸ ਕਿਲੇ ਦੇ ਨਾਲ ਕਾਫੀ ਜ਼ਿਆਦਾ ਜਿਵੇਂ ਭਾਰਤ ਨੂੰ ਸੁਰੱਖਿਆ ਵੀ ਮਿਲੀ ਹੈ। ਜਿਵੇਂ ਪਹਿਲੇ ਜਿਹੜੇ ਹਮਲਾਵਰ ਸੀਗੇ, ਤੁਹਾਨੂੰ ਦੱਸਿਆ ਵੀ ਜਿਵੇਂ ਜਿਨ੍ਹਾਂ ਨੇ ਹਮਲਾ ਕਰਨਾ ਹੁੰਦਾ ਸੀ, ਉਹ ਹਮਲਾਵਰ ਸਮੁੰਦਰ ਦੇ ਰਸਤੇ ਥਾਣੀ ਆਉਂਦੇ ਸੀ ਤੇ ਪੁਰਤਗਾਲੀ ਵੀ ਜਿਵੇਂ ਆਏ ਸੀ ਸਮੁੰਦਰ ਦੇ ਰਸਤੇ ਥਾਣੀ ਆ ਕੇ ਤੇ ਉਹ ਮਸਾਲਿਆਂ ਦਾ ਕਾਰੋਬਾਰ ਕਰਨ ਵਾਸਤੇ ਗੋਆ ਦੇ ਵਿੱਚ ਠਹਿਰੇ ਤੇ ਉਦੋਂ ਬਾਅਦ ਹੌਲੀ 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 ਵੱਧਦੇ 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 ਉਹਨਾਂ ਨੇ ਆਪਣਾ ਇੱਕ ਸਮਰਾਜ ਕਾਇਮ ਕੀਤਾ। ਇਸੇ ਤਰ੍ਹਾਂ ਜਦੋਂ ਵਿਦੇਸ਼ੀ ਹਮਲਾਵਰ ਆਉਂਦੇ ਰਹੇ ਆ ਤੇ ਇਹਨਾਂ ਨੂੰ ਰੋਕਣ ਵਾਸਤੇ ਛਤਰਪਤੀ ਸ਼ਿਵਾਜੀ ਮਹਾਰਾਜ ਜੀ ਨੇ ਬਹੁਤ ਜ਼ਿਆਦੀਆਂ ਲੜਾਈਆਂ ਲੜੀਆਂ। ਇਹ ਲੜਾਈਆਂ ਜਾਂ ਫਿਰ ਇੱਧਰੋਂ ਆਪਣੇ ਪੰਜਾਬ ਦੇ ਵਿੱਚੋਂ ਜਦੋਂ ਕਿ ਆਉਂਦੇ ਸੀਗੇ ਤੇ ਉਧਰ ਖੈਬਰ ਪਸ਼ਤੂਨ ਉਸ ਸਾਈਡ ਤੋਂ ਵੀ ਆਉਂਦੇ ਰਹੇ, ਪੰਜਾਬ ਦੇ ਵਿੱਚੋਂ ਲੰਘ ਕੇ ਆਉਂਦੇ ਸੀ ਤੇ ਉੱਥੇ ਸਿੱਖ ਧਰਮ ਦੇ ਵਿੱਚ ਜਿਵੇਂ ਆਪਣੇ ਗੁਰੂਆਂ ਨੇ ਲੜਾਈਆਂ ਲੜੀਆਂ ਤੇ ਜਿਵੇਂ ਆਪਣੇ ਬਾਬਿਆਂ ਨੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਤੇ ਇਹਨਾਂ ਨੇ ਵੀ ਉਹਨਾਂ ਨੂੰ ਚੰਗੀ ਨੱਥ ਪਾਈ। ਤੇ ਜਦੋਂ ਮਰਾਠੇ ਜਦੋਂ ਮੰਨ ਲਓ ਇੱਥੇ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਟਾਈਮ ਤੇ ਕਾਫੀ ਜ਼ਿਆਦੀਆਂ ਲੜਾਈਆਂ ਲੜੀਆਂ ਗਈਆਂ ਤੇ ਲੜਾਈਆਂ ਲੜ ਲੜ ਕੇ ਕਾਫੀ ਕਮਜ਼ੋਰ ਅਵਸਥਾ ਇੱਕ ਟਾਈਮ ਆ ਗਈ ਸੀ। ਤੇ ਹਰ ਟਾਈਮ ਲੜਾਈ ਜਦੋਂ ਅਬਦਾਲੀ ਆਇਆ ਜਾਂ ਹੋਰ ਗਜਨੀ ਆਇਆ ਤੇ ਜਾਂ ਔਰੰਗਜ਼ੇਬ ਜਿਵੇਂ ਵੀ ਹੋ ਗਿਆ, ਇਹਨਾਂ ਨੇ ਬਹੁਤ ਜ਼ਿਆਦਾ ਆਤੰਕ ਮਚਾਇਆ ਸੀ ਆਪਣੇ ਭਾਰਤ ਦੇ ਵਿੱਚ ਆ ਕੇ। ਜਾਂ ਛਤਰਪਤੀ ਸ਼ਿਵਾਜੀ ਮਹਾਰਾਜ ਨੇ ਸਾਹਮਣਾ ਕੀਤਾ ਤੇ ਜਾਂ ਫਿਰ ਆਪਣੇ ਸਿੱਖਾਂ ਨੇ ਸਾਹਮਣਾ ਕੀਤਾ। ਤੇ ਇਹ ਕਿਲੇ ਬਸ ਆਪਾਂ ਇੱਦਾਂ ਕਹਿ ਸਕਦੇ ਕਿਲੇ ਜਿਹੜੀ ਇੱਕ ਧਾਰ ਬਣਦੇ ਸੀ ਜੰਗ ਦੇ ਮੈਦਾਨ ਦੇ ਵਿੱਚ। ਪਤਾ ਲੱਗ ਜਾਂਦਾ ਕਿਲਿਆਂ ਦਾ, ਪਤਾ ਲੱਗ ਜਾਂਦਾ ਕਿ ਦੂਰ ਤੋਂ ਵਿਦੇਸ਼ੀ ਕੋਈ ਆ ਰਿਹਾ ਤੇ ਇੱਥੇ ਜਿਹੜੀ ਸੈਨਾ ਬਿਠਾਈ ਜਾਂਦੀ ਸੀ, ਇਹਨਾਂ ਦੇ ਵਿੱਚੋਂ ਫਿਰ ਤੋਪਾਂ ਦਾਗੀਆਂ ਜਾਂਦੀਆਂ ਤੇ ਹਮਲੇ ਉਹਨਾਂ ਦੇ ਉੱਪਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ ਪਿੱਛੇ ਮੁੜਨਾ ਪੈਂਦਾ ਸੀ। ਜੇਕਰ ਇੱਦਾਂ ਦੀ ਜੰਗਬੰਦੀ ਦੇ ਅੱਗੋਂ ਡਿਫੈਂਸ ਨਾ ਕੀਤਾ ਜਾਂਦਾ ਤੇ ਭਾਰਤ ਜਿਹੜਾ ਜਿੰਨਾ ਵੀ ਸ਼ਿਵਾਜੀ ਛਤਰਪਤੀ ਮਹਾਰਾਜ ਜੀ ਨੇ ਆਪਣੇ ਘਾਲਣਾ ਘਾਲੀ ਦੇਸ਼ ਨੂੰ ਬਚਾਉਣ ਵਾਸਤੇ, ਜੇਕਰ ਉਹ ਨਾ ਕਰਦੇ ਤੇ ਅੱਜ ਭਾਰਤ ਇਸ ਤੋਂ ਵੀ ਜ਼ਿਆਦਾ ਕਮਜ਼ੋਰ ਹੋਣਾ ਸੀ। ਸੋ ਉਹਨਾਂ ਦੀ ਬਹੁਤ ਵੱਡੀ ਘਾਲਣਾ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਵੀ ਇਸ ਦੇਸ਼ ਦੇ ਵਾਸਤੇ, ਤਾਂ ਕਰਕੇ ਇੱਥੋਂ ਦੇ ਲੋਕ ਉਹਨਾਂ ਨੂੰ ਇੱਕ ਰੱਬ ਦੀ ਬਰਾਬਰ ਪੂਜਦੇ ਨੇ। ਜਿਵੇਂ ਆਪਣੇ ਸਿੱਖ ਗੁਰੂਆਂ ਦੀ ਪੂਜਾ ਕੀਤੀ ਜਾਂਦੀ ਹੈ, ਇਸੇ ਤਰ੍ਹਾਂ ਇਹ ਜਿਹੜੇ ਮਰਾਠੇ ਮਹਾਰਾਸ਼ਟਰ ਦੇ ਜਿੰਨੇ ਵੀ ਇਹ ਲੋਕ ਹੈ, ਇਹ ਸਾਰੇ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਪੂਜਾ ਕਰਦੇ ਨੇ। ਬਹੁਤ ਵੱਡਾ ਪਾਣੀ ਨੂੰ ਖੜਾ ਕਰਨ ਵਾਸਤੇ ਖੂਹ ਬਣਾਇਆ ਗਿਆ। ਉੱਪਰਲੇ ਬੰਨਿਓ ਪਾਣੀ ਜਿਹੜਾ ਬਰਸਾਤ ਦਾ ਜਾਂ ਇੱਥੇ ਪਾਣੀ ਸਾਰਾ ਇਕੱਠਾ ਹੋ ਜਾਂਦਾ ਸੀ। ਇੱਧਰਲੇ ਬੰਨੇ ਤੁਸੀਂ ਵੇਖੋ ਵੀ ਨੋਚਾਂ ਬਣੀਆਂ ਹੋਈਆਂ ਤੋੜ ਕਿਲੇ ਦੇ ਨਾਲ ਨਾਲ। ਇਹ ਕਿਲਾ ਹੀ ਇਸੇ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਸੀ ਵੀ ਪਾਣੀ ਦਾ ਵੀ ਇਹਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਅਸਰ ਨਾ ਹੋਵੇ। ਪੱਥਰ ਵੇਖੋ ਕਿਵੇਂ ਲਗਾਇਆ ਗਿਆ, ਕਿੰਨੀ ਪੁਰਾਣਾ ਕਿਲਾ ਤੇ ਉਸੇ ਤਰ੍ਹਾਂ ਜਿਹੜਾ ਪੱਥਰ ਅੱਜ ਵੀ ਲੱਗਾ ਨਜ਼ਰ ਆਉਂਦਾ। ਇਹ ਚਾਰੇ ਬੰਨੇ ਗੋਲਾਈ ਦੇ ਹਿਸਾਬ ਨਾਲ ਬਣਿਆ ਹੋਇਆ ਕਿਲਾ। ਉੱਪਰੋਂ ਡਰੋਨ ਦੇ ਉੱਤੋਂ ਸੀਨ ਲਿਆ ਹੋਵੇ ਨਾ, ਉਹ ਬਹੁਤ ਘੈਂਟ ਲੱਗਦਾ, ਕਿਉਂਕਿ ਇਦਾਂ ਮੋਬਾਈਲ ਦੇ ਵਿੱਚ ਪੂਰਾ ਕੈਪਚਰ ਨਹੀਂ ਹੁੰਦਾ ਹੈਗਾ। ਤੇ ਪਾਣੀ ਵੇਖੋ ਕਿੰਨਾ ਜ਼ਿਆਦਾ ਕਲੀਅਰ ਪਾਣੀ ਹੈ, ਤੇ ਹਵਾ ਦੇ ਹਵਾ ਜਿਵੇਂ ਆਉਂਦੀ ਹੈ ਪਾਣੀ ਦੇ ਨਾਲ ਟਕਰਾਉਂਦੀ ਹੈ, ਤੇ ਛੱਲਾਂ ਜਿਹੜੀਆਂ ਹੋਰ ਵੱਧਦੀਆਂ ਜਾਂਦੀਆਂ ਨੇ। ਤੇ ਇਹਦੀ ਬਣਤਰ ਨੂੰ ਵੇਖ ਕੇ ਇਦਾਂ ਲੱਗਦਾ ਨਹੀਂ ਵੀ ਇਹ ਕਿਲਾ ਰਹਿਣ ਵਾਸਤੇ ਬਣਾਇਆ ਗਿਆ ਹੋਵੇ, ਸਿਰਫ ਬਾਹਰਲੀ ਵਿਦੇਸ਼ੀ ਹਮਲਿਆਂ ਨੂੰ ਰੋਕਣ ਵਾਸਤੇ, ਕਿਉਂਕਿ ਅੰਦਰਲੇ ਬੰਨੇ ਤੁਹਾਨੂੰ ਕੁਝ ਖਾਸ ਨਜ਼ਰ ਨਹੀਂ ਆਏਗਾ। ਇਹ ਜਿਹੜੇ ਘਰ ਬਣੇ ਉਹ ਬਾਅਦ ਦੇ ਵਿੱਚ ਇਹਨਾਂ ਨੇ ਬਣਾਏ ਹੋਏ ਆ। ਅੰਦਰ ਕਿਤੇ ਉੱਪਰ ਕਿਲਾ, ਕਿਤੇ ਉੱਚੇ, ਕਿਤੇ ਨੀਵਾਂ। ਆਹ ਜਿਹੜੀ ਆ ਤਕਰੀਬਨ ਦਸ ਕੁ ਫੁੱਟ ਦੀ ਜਿਹੜੀ ਆ ਚੌੜਾ ਰਸਤਾ ਬਣਿਆ ਆ ਤੇ ਗੋਲਾਈ ਦੇ ਵਿੱਚ ਇੱਕ ਆ ਵੱਡੀ ਕੰਧ ਹੈਗੀ ਆ। ਸਾਰੇ ਕਿਲੇ ਦੇ ਵਿੱਚ ਆਪਾਂ ਨੂੰ ਇਦਾਂ ਦਾ ਹੀ ਨਜ਼ਰ ਆ ਰਿਹਾ। ਇਸ ਕਿਲੇ ਦੇ ਵਿੱਚ ਆਪਾਂ ਨੂੰ ਨਾ ਛਤਰਪਤੀ ਸ਼ਿਵਾਜੀ ਮਹਾਰਾਜ ਜੀ ਦੇ ਪੈਰਾਂ ਦੇ ਨਿਸ਼ਾਨ ਵੀ ਨਜ਼ਰ ਆਉਣਗੇ। ਉਹ ਅੰਦਰਲੇ ਬੰਨੇ ਸ਼ੀਸ਼ਾ ਲੱਗਾ, ਉਧਰ ਆਪਾਂ ਵੇਖਣ ਦੀ ਕੋਸ਼ਿਸ਼ ਕੀਤੀ ਆ, ਪਰ ਸ਼ੀਸ਼ੇ ਦੀ ਚਾਨਣ ਪੈਂਦਾ ਤੇ ਉਹ ਕਲੀਅਰ ਨਜ਼ਰ ਨਹੀਂ ਆਇਆ ਹੈਗਾ, ਕੈਮਰੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਵੈਸੇ ਉੱਥੇ ਨਿਸ਼ਾਨ ਬਣੇ ਹੋਏ ਆ, ਉਹ ਸਟਾਰਟਿੰਗ ਪੁਆਇੰਟ ਤੇ ਉਹ ਸ਼ੁਰੂ ਨੇ। ਇੱਧਰ ਵੇਖੋ ਤੁਸੀਂ ਕਿੰਨਾ ਡੇਂਜਰ ਰਸਤਾ ਬਣਿਆ, ਥੱਲੇ ਕਿੰਨੇ ਕਿੰਨੇ ਵੱਡੇ ਪੱਥਰ ਹੈ, ਸਮੁੰਦਰੀ ਪੱਥਰ ਹੀ ਨੇ, ਸਮੁੰਦਰ ਹੀ ਇੱਥੇ ਚੱਲਦਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਇਹਦੇ ਦੁਆਲੇ ਜਦੋਂ ਕੰਧਾਂ ਹੋ ਗਈਆਂ, ਇਹ ਸਾਰਾ ਪਾਣੀ ਜਿਹੜਾ ਉਹ ਇੱਥੇ ਰੁਕ ਗਿਆ। ਕਿਲੇ ਵੇਖਣ ਦੇ ਸ਼ੌਕੀਨ ਹੋ ਤੇ ਇਹ ਕਿਲਾ ਤੁਹਾਡੇ ਵਾਸਤੇ ਬਹੁਤ ਹੀ ਯਾਦਗਾਰ ਰਹਿਣ ਵਾਲਾ। ਇਹ ਕਿਲਾ ਵੇਖ ਕੇ ਜ਼ਰੂਰ ਜਾਣਾ ਜਦੋਂ ਤੁਸੀਂ ਇੱਧਰ ਨੂੰ ਆਓਗੇ ਮਾਲਵਨ ਦੇ ਵਿੱਚ। ਤੇ ਮਾਲਵਨ ਦਾ ਇਹ Sindhudurg Killa ਬਹੁਤ ਹੀ ਵਧੀਆ ਤੇ ਬਹੁਤ ਤੁਹਾਨੂੰ ਪੁਰਾਣੇ ਸਮਿਆਂ ਦੇ ਵਿੱਚ ਲੈ ਜਾਏਗਾ। ਹੋਰ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲੀ, ਉਹ ਸਾਹਮਣੇ ਦੇਖੋ ਪਾਣੀ ਦਾ ਜਦੋਂ ਪ੍ਰੈਸ਼ਰ ਵੱਜਦਾ ਨਾ ਪਿਛਲੇ ਬੰਨਿਓ, ਉਹ ਪਾਣੀ ਇੱਧਰ ਅੰਦਰ ਵੀ ਆਉਂਦਾ ਹੈਗਾ। ਉਹ ਦੇਖੋ ਜੋ ਛੱਲ ਵੱਜਦੀ ਤੇ ਨਾਲ ਉਹ ਦੇਖੋ ਪਾਣੀ ਅੰਦਰ ਐਂਟਰੀ ਕਰਦਾ। ਆ ਸਾਰੇ ਜਿਹੜੇ ਦਰਖਤ ਨੇ ਇੱਥੇ ਹਰੇ ਹਰੇ, ਉਹ ਇਸ ਪਾਣੀ ਦੇ ਕਰਕੇ ਹੀ ਨੇ। ਉਹ ਪਾਣੀ ਇੱਧਰੋਂ ਛੱਲ ਵੱਜਦੀ ਤੇ ਉਵੇਂ ਨਾਲ ਅੰਦਰਲੇ ਬੰਨੇ ਕ੍ਰੋਸਿੰਗ ਹੋ ਜਾਂਦੀ। ਤਕਰੀਬਨ ਦਸ ਪੰਦਰਾਂ ਫੁੱਟ ਜਿਹੜਾ ਰਸਤਾ ਬਣਿਆ ਹੈ। ਇੱਧਰ ਦੇਖੋ ਉਹ ਛੱਲ ਵੱਜਦੀ ਹੈ, ਸਾਰਾ ਪਾਣੀ ਅੰਦਰ ਜਾਂਦਾ, ਉਹ ਘੁੰਮ ਕੇ ਇਸ ਸਾਈਡ ਤੇ ਪਾਣੀ ਜਾਂਦਾ ਹੈਗਾ। ਉਹ ਪਾਣੀ ਦੀਆਂ ਛੱਲਾਂ ਬਹੁਤ ਕੁਝ ਬਿਆਨ ਕਰਦੀਆਂ। ਜਦੋਂ ਸਮੁੰਦਰ ਦੇ ਅਗਲੇ ਬੰਨੇ ਡਾਫ ਲੱਗਦੀ ਹੈ ਨਾ, ਤੇ ਪਾਣੀ ਉੱਪਰ ਨੂੰ ਚੜ੍ਹ ਚੜ੍ਹ ਕੇ ਵੱਜਦਾ, ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ। ਇਹ ਕਿਲੇ ਦਾ ਸਾਊਥ ਵਾਲਾ ਬੰਨਾ ਤੇ ਇਧਰਲੀ ਸਾਈਡ ਤੇ ਜਿਹੜੇ ਆ ਅਰਬ ਕੰਟਰੀਆਂ ਪੈਂਦੀਆਂ। ਇਸ ਸਾਈਡ ਤੇ ਦੂਰ ਦੂਰ ਤੱਕ ਤੁਹਾਨੂੰ ਬੀਚਾਂ ਹੀ ਨਜ਼ਰ ਆਉਣਗੀਆਂ ਸਮੁੰਦਰ ਦੇ ਕਿਨਾਰੇ ਕਿਨਾਰੇ। ਤੇ ਨਾ ਇਦਾਂ ਦੇ ਦੋ ਤਿੰਨ ਬੁਰਜ ਬਣੇ ਹੋਏ ਆ, ਉੱਪਰੋਂ ਉੱਚਾ ਹੋਰ ਹੋ ਗਏ ਵੇਖਣ ਵਾਸਤੇ, ਇੱਧਰ ਨਿਗਾਹ ਮਾਰਨ ਵਾਸਤੇ। ਕਹਿੰਦੇ ਨਾ ਮਹਾਰਾਜ ਜੀ, ਕੋਈ ਵਿਦੇਸ਼ੀ ਹਮਲਾਵਰ ਆ ਰਿਹਾ ਹੈ, ਉਹ ਬੋਲਦੇ ਸਾਵਧਾਨ, ਵਿਦੇਸ਼ੀ ਸੈਨਾ ਆ ਰਹੀ ਹੈ, ਸਾਵਧਾਨ ਹੋ ਜਾਈਏ। ਇਦਾਂ ਹੁੰਦਾ ਹੈ। ਪਾਣੀ ਭਾਵੇਂ ਚਾਰੇ ਪਾਸੇ ਖਾਰਾ, ਪਰ ਕਿਲੇ ਦੇ ਵਿੱਚ ਜਿਹੜਾ ਆਹ ਵਾਲਾ ਬਣਾਇਆ ਗਿਆ ਸੀਗਾ ਖੂਹ, ਇਹ ਖੂਹ ਦੇ ਵਿੱਚ ਪਾਣੀ ਅੱਜ ਵੀ ਮਿੱਠਾ ਹੈ, ਪੀਣ ਵਾਲਾ। ਸਾਗਰ ਵੀ ਵੀ ਹਰ ਇਹ ਕੁਦਰਤ ਦੇ ਰੰਗ ਏ, ਖੋਜਾਂ ਕੀਤੀਆਂ ਗਈਆਂ ਤੇ ਉਸ ਹਿਸਾਬ ਨਾਲ ਪਾਣੀ ਅੱਜ ਵੀ ਆ ਰਿਹਾ। ਅੰਦਰਲੇ ਬੰਨੇ ਇਹ ਬਣਿਆ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਦੇਵ ਸਥਾਨ। ਮਾਲਵਣ ਸ਼ਹਿਰ ਦੇ ਸਮੁੰਦਰ ਦੇ ਵਿੱਚ ਬਣਿਆ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਹੱਥਾਂ ਦਾ ਬਣਾਇਆ Sindhudurg Killa. ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਹ ਕਿਲ੍ਹਾ ਹੋ ਸਕਦਾ ਤੁਸੀਂ ਨਾ ਦੇਖਿਆ ਹੋਵੇ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣੇ ਮਿੱਤਰ ਪਿਆਰੇ ਬੇਲੀਆਂ ਦੇ ਵਿੱਚ ਸਾਂਝਾ ਵੀ ਜ਼ਰੂਰ ਕਰ ਦੇਣਾ, ਤਾਂ ਜੋ ਆਪਣੇ ਭਾਰਤ ਦੇ ਇਤਿਹਾਸ ਬਾਰੇ ਹਰ ਇੱਕ ਨੂੰ ਪਤਾ ਚੱਲ ਸਕੇ ਕਿ ਜਿਵੇਂ ਆਪਣੇ ਸਿੱਖ ਧਰਮ ਦੇ ਵਿੱਚ ਮੁਗਲਾਂ ਨਾਲ, ਚਾਹੇ ਅੰਗਰੇਜ਼ਾਂ ਨਾਲ, ਚਾਹੇ ਹੋਰ ਵੀ ਜੋ ਵੀ ਹਮਲਾਵਰ ਆਏ ਸੀ, ਉਹਨਾਂ ਨਾਲ ਮੁਕਾਬਲਾ ਸਿੱਖ ਧਰਮ ਦੁਆਰਾ ਵੀ ਕੀਤਾ ਗਿਆ। ਸਿੱਖਾਂ ਦੇ ਵੱਡੇ ਵੱਡੇ ਮਹਾਂਪੁਰਸ਼ਾਂ ਨੇ, ਵੱਡੇ ਵੱਡੇ ਯਾਦੀਆਂ ਘਲਾਟੀਆਂ ਨੇ ਵੀ ਮੁਕਾਬਲਾ ਕੀਤਾ। ਇਸੇ ਤਰ੍ਹਾਂ ਛਤਰਪਤੀ ਸ਼ਿਵਾਜੀ ਮਹਾਰਾਜ ਦੀ ਵੀ ਬਹੁਤ ਵੱਡੀ ਦੇਣ ਹੈ ਆਪਣੇ ਦੇਸ਼ ਭਾਰਤ ਨੂੰ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਤੁਹਾਡਾ।